ਨਮਕਦਾਏ ਜੀ ਅੱਜ ਦੇ ਇਸ ਸੁਪਿਹਾਰੇ ਦੇ ਉੱਪਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਤਖੁਰ ਤੇ ਦੇਸ਼ਾਂ ਦੇਸ਼ਾਂ ਦੇ ਵਸਦੇ ਭਾਰਤੀ ਲੋਗਾਂ ਨੂੰ ਬਹੁਤ ਬਹੁਤ ਮੁਬਾਰਕ ਦਿਨਾ ਵਾ ਬਈ ਇੱਕ ਇਨਸਾਨ ਦੇ ਸੰਘਰਸ਼ ਦਾ ਨਤੀਜਾ ਇਹ ਆ ਵੀ ਅੱਜ ਇਹ ਆਜ਼ਾਦੀ ਦਾ ਜਿਹੜਾ ਆ ਨਾ ਹਵਾ ਦੇ ਵਿੱਚ ਸਾਹ ਲੈ ਰਹੇ ਆ ਅਸੀਂ ਗੁਲਾਮ ਲੋਕ ਸਾਂ ਅੱਜ ਜੋ ਕੁਝ ਵੀ ਆ ਆਪਾਂ ਇਹ ਬਾਬਾ ਸਾਹਿਬ ਦੀ ਮਿਹਨਤ ਦਾ ਸਦਕਾ ਵਾ ਉਹਨਾਂ ਨੇ ਆਪਣੇ ਪਰਿਵਾਰ ਨਹੀਂ ਦੇਖਿਆ ਹਾਂਜੀ ਕੁਝ ਨਹੀਂ ਉਹਨਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਤੇ ਸਾਡੇ ਵੱਲ ਧਿਆਨ ਦਿੱਤਾ ਅੱਜ ਕਰੋਨਾ ਲੋਕ ਕਰੋਨਾ ਲੋਕ ਜਿਹੜੇ ਆ ਆਜ਼ਾਦੀ ਦਾ ਮਾਨ ਰਹੇ ਆ ਆਪਾਂ ਸੁਖ ਇਹ ਬਾਬਾ ਸਾਹਿਬ ਦੀ ਬਦੌਲਤ ਆ ਤੇ ਮੈਂ ਸਮੁੱਚੇ ਭਾਰਤੀਆਂ ਨੂੰ ਅਪੀਲ ਕਰਾਂਗਾ ਵੀ ਆਪਾਂ ਬਾਬਾ ਸਾਹਿਬ ਨੂੰ ਕਿਸੇ ਇੱਕ ਵਰਗ ਨਾਲ ਨਹੀਂ ਜੋੜਨਾ ਬਾਬਾ ਸਾਹਿਬ ਪੂਰੇ ਭਾਰਤੀਆਂ ਦਾ ਵਾ ਤੇ ਭਾਰਤੀ ਪੂਰੇ ਅਸੀਂ ਸਾਰੇ ਭਰਾ ਭਰਾ ਆ ਵਾ ਭੈਣ ਭਰਾ ਆ ਵਾ ਤੇ ਇਸ ਕਰਕੇ ਆਪਾਂ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਆ ਸੰਵਿਧਾਨ ਤੇ ਪਹਿਰਾ ਦਈਏ ਸੰਵਿਧਾਨ ਆ ਤੇ ਅਸੀਂ ਸਾਰੇ ਭਾਰਤੀ ਜਿੰਦਾ ਵਾ ਸੰਵਿਧਾਨ ਖਤਮ ਹੋ ਗਿਆ ਤੇ ਫਿਰ ਅਸੀਂ ਜਿਹੜੇ ਗੁਲਾਮੀ ਵਾਲ ਚਲੇ ਜਾਵਾਂਗੇ ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਬਾਬਾ ਸਾਹਿਬ ਦੇ ਇਸ ਦਿਹਾੜੇ ਤੇ ਅਸੀਂ ਇਹ ਪ੍ਰਣ ਕਰੀਏ ਵੀ ਅਸੀਂ ਸੰਵਿਧਾਨ ਨੂੰ ਘਰ-ਘਰ ਤੱਕ ਪਹੁੰਚਾਵਾਂਗੇ ਜਨ-ਜਨ ਤੱਕ ਪਤਾਵਾਂਗੇ ਪਹੁੰਚਾਵਾਂਗੇ ਬਾਬਾ ਸਾਹਿਬ ਨੂੰ ਜਿਹੜੇ ਸੰਵਿਧਾਨ ਦੇ ਨਰਮਤਾਕ ਕਿਉਂ ਕਹਿਆ ਜਾਂਦਾ ਬਾਬਾ ਸਾਹਿਬ ਨੂੰ ਭਾਰਤ ਦਾ ਸੰਵਿਧਾਨ ਦਾ ਨਰਮਤਾ ਇਸ ਕਰਕੇ ਕਿਹਾ ਜਾਂਦਾ ਵਾ ਇਹਨਾਂ ਦੇ ਨਾਲ ਜਿਹੜੇ ਬਾਬਾ ਸਾਹਿਬ ਨੂੰ ਜਦੋਂ ਜ਼ਿੰਮੇਵਾਰੀ ਦਿੱਤੀ ਗਈ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਇਹਨਾਂ ਦੇ ਨਾਲ 7 ਬੰਦੇ ਹੋਰ ਸੀ ਦੋਨ ਦੀ ਡੈਥ ਹੋ ਗਈ ਸੀ ਦੋ ਅਮਰੀਕਾ ਚਲੇ ਗਏ ਹਾਂ ਜੀ ਕਹਿੰਦਾ ਮਤਲਬ ਇਹਨਾਂ ਦੀ ਇਕੱਲਿਆਂ ਦੀ ਮੁੜਕੇ ਜ਼ਿੰਮੇਵਾਰੀ ਲੱਗ ਗਈ ਸੰਵਿਧਾਨ ਨੂੰ ਬਣਾਉਣ ਲੱਗਿਆਂ ਇਸ ਕਰਕੇ ਬਾਬਾ ਸਾਹਿਬ ਨੂੰ ਇਕੱਲਿਆਂ ਨੂੰ ਮੁੜਕੇ 2 ਸਾਲ 11 ਮਹੀਨੇ ਤੇ 18 ਦਿਨ ਦੇ ਵਿੱਚ ਇਹਨਾਂ ਨੇ ਇਕੱਲਿਆਂ ਨੇ ਮੁੜਕੇ ਸੰਵਿਧਾਨ ਬਣਾਇਆ ਲਗਭਗ 284 ਬੰਦਿਆਂ ਦੇ ਸਾਈਨ ਲਗੇ ਆ ਇਸ ਸੰਵਿਧਾਨ ਦੇ ਉੱਪਰ ਇਹ ਸੰਵਿਧਾਨ ਜਿਹੜਾ ਵਾ ਇਹ ਬੜੇ ਵਿਦਵਾਨਾਂ ਨੇ ਬਣਾਇਆ ਵਾ ਬਾਬਾ ਸਾਹਿਬ ਆਪ ਖੁਦ ਜਿਹੜੇ ਬਹੁਤ ਜ਼ਿਆਦਾ ਵਿਦਵਾਨ ਸੀ ਇਹਨਾਂ ਨੇ ਡੀਐਸਸੀ ਕੀਤੀ ਪੀਐਚਡੀ ਕੀਤੀ ਐਮਏ ਕਈ ਕੀਤੀਆਂ ਦੀਆਂ ਸੀ ਤੇ ਬਹੁਤ ਸਾਰੀ ਪੜ੍ਹਾਈ ਕਰਕੇ ਸੰਵਿਧਾਨ ਬਣਾਇਆ ਅੱਜ ਮੇਰੇ ਵਰਗਾ ਘੱਟ ਪੜਿਆ ਬੰਦਾ ਵੀ ਜਿਹੜਾ ਸੰਵਿਧਾਨ ਦੇ ਵਿੱਚ ਨੁਕਸ ਕੱਢ ਦਿੰਦਾ ਵੀ ਸੰਵਿਧਾਨ ਬਹੁਤ ਮਾੜਾ ਹੈਗਾ ਵਾ ਤੇ ਮੈਂ ਤੇ ਭਾਰਤੀਆਂ ਨੂੰ ਕਹਾਂਗਾ ਸੰਵਿਧਾਨ ਇੱਕ ਸਾਡੀ ਧਾਰਮਿਕ ਕਿਤਾਬ ਹੈਗੀ ਆ ਧਾਰਮਿਕ ਗ੍ਰੰਥ ਹੈਗਾ ਵਾ ਇਹਨੂੰ ਜਿੱਦਾਂ ਅਸੀਂ ਧਾਰਮਿਕ ਗ੍ਰੰਥ ਨੂੰ ਮਾਨਤਾ ਦਿੰਦੇ ਆ ਅਸੀਂ ਇਹਨੂੰ ਮਾਨਤਾ ਦਈਏ ਕਿਉਂਕਿ ਸਾਡੇ ਇਹਦੇ ਵਿੱਚ ਹੀ ਸਾਡੇ ਅਧਿਕਾਰ ਜਿਹੜੇ ਆ ਸੁਰੱਖਿਅਤੇਗੇ ਆ ਜਿੱਦਣ ਜੀ ਮੈਂ ਸਮਾਜ ਸੇਵਕੀ ਸਮਝ ਲਓ ਉਸ ਤਰ੍ਹਾਂ ਆਲ ਇੰਡੀਆ ਮਜ਼ਦੂਰ ਪਾਰਟੀ ਦੇ ਡਿਗਰੇਟਾ ਦਾ ਪ੍ਰੈਜ਼ੀਡੈਂਟ ਆ ਪਰ ਅੱਜ ਦੇ ਵਿਸ਼ੇ ਵਿੱਚ ਬਾਬਾ ਸਾਹਿਬ ਜੀ ਸੋਚਦੇ ਚੱਲਣ ਵਾਸਤੇ ਸਾਨੂੰ ਸਮਾਜ ਸੇਵਕੀ ਕਰਨੀ ਚਾਹੀਦੀ ਹੈ ਨਾ ਕਿ ਲੀਡਰੀ। ਤੋਂ ਅੱਜ ਦਾ ਪ੍ਰੋਗਰਾਮ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਪੀ ਮਰਾਓ ਉਮੀਦਵਾਰ ਜੀ ਦਾ ਜਨਮ ਦਿਨ ਮਨਾਇਆ ਗਿਆ। ਵਾਲਮੀਕ ਚੌਕ ਜਿਹਦੇ ਵਿੱਚ ਰਵਿੰਦਰ ਪੱਟੀ ਜੀ ਹੋਰ ਵੀ ਉਹਨਾਂ ਦੀ ਟੀਮ ਜਿਹੜੀ ਆ ਸਾਰੇ ਸਾਥੀਆਂ ਨੇ ਅਫਸਰ ਸਾਹਿਬਾਨ ਹੋਰ ਜਿੰਨੇ ਵੀ ਵਰਕਰ ਸਾਹਿਬਾਨ ਨੇ ਉਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੂੰ ਸਾਰਿਆਂ ਨੇ ਰਲ ਮਿਲ ਕੇ ਸਾਰੇ શહેર ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਮਨਾਇਆ ਗਿਆ ਵਾ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਸੀਂ ਆਸ ਰੱਖਦੇ ਹਾਂ ਵੀ ਜਿਹੜੇ ਜਿਹੜੇ ਸਾਥੀਆਂ ਨੇ ਇਹ ਪ੍ਰੋਗਰਾਮ ਵੇਖਿਆ ਜਾਂ ਸੁਣਿਆ ਵਾ ਉਹ ਸਾਨੂੰ ਉਹ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਦਗੜੀ ਦੀ ਸੋਚ ਤੇ ਜਰੂਰ ਚੱਲਣਗੇ ਸੋ ਮੈਂ ਇਨੀਆਂ ਗੱਲਾਂ ਦੇ ਨਾਲ ਹੀ ਜੈ ਭੀਮ ਜੈ ਭਾਰਤ ਸਭ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਾਰੇ ਮਾਨਵਤਾ ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਦਗੜੀ ਦੇ ਜਨਮ ਦਿਨ ਦੀ ਵਧਾਈ ਦਿੰਦਾ ਹਾਂ